ਜੀ, ਇੱਕ ਤੋਂ ਬਾਅਦ ਇੱਕ ਬਿਆਨ ਆ ਰਹੇ ਨੇ। ਬੀਤੇ ਕੱਲ ਦਾ ਬਿਆਨ ਵੀ ਤੁਹਾਨੂੰ ਪਤਾ ਹੋਏਗਾ ਕਿ ਜਿੱਥੇ ਉਹਨਾਂ ਨੇ ਮਹਾਤਮਾ ਗਾਂਧੀ ਦੀ ਜਯੰਤੀ ਮੌਕੇ ਕਹਿਤਾ ਕਿ ਰਾਸ਼ਟਰ ਦੇ ਸਪੂਤ ਹੁੰਦੇ ਨੇ, ਰਾਸ਼ਟਰ ਦੇ ਪਿਤਾ ਨਹੀਂ ਹੁੰਦੇ। ਫਿਰ ਹੁਣ ਇੱਕ ਹੋਰ ਬਿਆਨ ਉਹਨਾਂ ਦਾ ਜਿਹੜਾ ਉਹ ਵਾਇਰਲ ਵੀ ਹੋ ਰਿਹਾ ਔਰ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਬਿਨਾਂ ਨਾਮ ਲਏ ਪੰਜਾਬੀਆਂ ਨੂੰ ਟਾਰਗੇਟ ਕਰ ਰਹੇ ਨੇ, ਜੋ ਕਹਿ ਰਹੇ ਨੇ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਡਰੱਗਜ਼ ਚੱਲ ਰਿਹਾ ਹੈ, ਜਿਸ ਤਰੀਕੇ ਦੇ ਨਾਲ ਹੁੱਲੜਬਾਜ਼ੀ ਹੁੰਦੀ ਹੈ। ਕਿਵੇਂ ਵੇਖਦੇ ਹੋ ਸਭ ਨੂੰ?
ਦੇਖੋ, KangnaRanaut ਵਾਰ-ਵਾਰ ਜਿਹੜਾ ਵਿਵਾਦਿਤ ਬਿਆਨਾਂ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ। ਜਦੋਂ ਅਸੀਂ ਇਹਨਾਂ ਦੀ ਅਦਾਕਾਰੀ ਦੀ ਗੱਲ ਕਰਦੇ ਹਾਂ ਤਾਂ ਆਪਣੇ ਹੀ ਉਦੋਂ ਵੀ ਟਿੱਪਣੀਆਂ ਕਰਕੇ ਚਰਚਾ ਵਿੱਚ ਰਹੇ ਨੇ, ਜਦੋਂ ਹੁਣ ਮੈਂਬਰ ਪਾਰਲੀਮੈਂਟ ਬਣ ਕੇ ਤਾਂ ਹੁਣ ਵੀ ਚਰਚਾ ਵਿੱਚ ਰਹੇ ਨੇ। ਬੀਤੇ ਦਿਨੀ KangnaRanaut ਦਾ ਬਿਆਨ ਆਉਂਦਾ ਹੈ ਕਿ ਰਾਸ਼ਟਰ ਦੇ ਪਿਤਾ ਨਹੀਂ ਹੁੰਦੇ, ਜਦ ਕਿ ਰਾਸ਼ਟਰ ਦੇ ਲਾਲ ਹੁੰਦੇ ਨੇ। ਹਾਲਾਂਕਿ ਹੁਣ ਤੱਕ ਮਹਾਤਮਾ ਗਾਂਧੀ ਨੂੰ ਰਾਸ਼ਟਰ ਦੇ ਪਿਤਾ ਦਾ ਖਿਤਾਬ ਦਿੱਤਾ ਗਿਆ, ਮਹਾਤਮਾ ਗਾਂਧੀ ਨੂੰ ਹੀ ਜਿਹੜਾ ਬਾਪੂ ਦਾ ਖਿਤਾਬ ਦਿੱਤਾ ਜਾਂਦਾ ਹੈ, ਮਹਾਤਮਾ ਗਾਂਧੀ ਹੀ ਜਿਹੜਾ ਕਿਹਾ ਉਹਨਾਂ ਨੂੰ। ਕੱਲ ਜਦੋਂ ਅਸੀਂ ਕਹਿ ਦਈਏ ਕਿ ਜਿਹੜੇ ਬਾਕੀ ਦੇ ਭਾਜਪਾਈ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਬਹੁਤਿਆਂ ਨੇ ਤਾਂ ਇਸ ਬਿਆਨ ਤੋਂ ਕਿਨਾਰਾ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਸੋਮ ਪ੍ਰਕਾਸ਼ ਦੀ ਗੱਲ ਕਰ ਲਈਏ, ਸਾਬਕਾ ਕੇਂਦਰੀ ਮੰਤਰੀ ਨੇ, ਉਹਨਾਂ ਦਾ ਕਹਿਣਾ ਹੈ ਕਿ ਭਾਜਪਾ ਆਪਣੇ ਆਪ ਨੂੰ, ਪਾਰਟੀ ਨੂੰ ਜਿਹੜਾ ਕਿ ਹੈ KangnaRanaut ਦੇ ਬਿਆਨਾਂ ਤੋਂ ਵੱਖ ਕਰਦੀ ਹੈ। KangnaRanaut ਦੇ ਨਿੱਜੀ ਬਿਆਨ ਨੇ ਤੇ ਭਾਜਪਾ ਅਜੇ ਵੀ ਉਹ ਸਟੈਂਡ ਤੇ ਖੜੀ ਹੈ। ਪਰ ਜਦੋਂ ਹਰਜੀਤ ਗਰੇਵਾਲ ਦਾ ਜ਼ਿਕਰ ਆਉਂਦਾ ਤਾਂ ਹਰਜੀਤ ਗਰੇਵਾਲ ਜਿਹੜਾ ਕਿ ਪੰਜਾਬ ਦੀ ਇਕਾਈ ਦੇ ਵਿੱਚ ਇੱਕ ਵੱਡਾ ਅਹੁਦਾ ਰੱਖਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹ ਅਜਿਹੇ ਬਿਆਨਾਂ ਦੀ ਨਿਖੇਧੀ ਬਣਦੀ ਹੈ। ਬਿਆਨ ਜਿਹੜੇ ਨੇ ਕਿਤੇ ਨਾ ਕਿਤੇ ਗਿਆਨ ਦੀ ਕਮੀ ਜ਼ਰੂਰ ਹੈ, ਘੱਟ ਗਿਆਨ ਹੋਣ ਕਰਕੇ ਅਜਿਹੇ ਬਿਆਨ ਆਉਂਦੇ ਨੇ KangnaRanaut ਵੱਲੋਂ। ਬੀਤੇ ਦਿਨ ਦਾ ਬਿਆਨ ਸੀ, ਪਰ ਅੱਜ ਉਹ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ, ਮੈਂ ਕਹਾਂਗਾ, ਹਾਲਾਂਕਿ ਪੰਜਾਬ ਦਾ ਨਾਮ ਤਾਂ ਨਹੀਂ ਲਿਆ, ਲੇਕਿਨ ਗਵਾਂਢੀ ਸੂਬਾ ਕਹਿ ਕੇ ਜ਼ਰੂਰ ਸੰਬੋਧਿਤ ਕੀਤਾ ਹੈ, ਕਿਉਂਕਿ ਹਿਮਾਚਲ ਦਾ ਗਵਾਂਢੀ ਸੂਬਾ ਪੰਜਾਬ ਹੈ। ਤੇ ਜਿਹੜੀਆਂ ਗੱਲਾਂ ਉਹਨਾਂ ਨੇ ਦੱਸੀਆਂ ਕਿ ਬਾਈਕਸ ਤੇ ਆਉਂਦੇ ਨੇ, ਹੁੱਲੜਬਾਜ਼ ਨੇ, ਗਰਮ ਸੁਭਾਅ ਦੇ ਨੇ, ਉਗਰਤਾ ਉਹ ਫੈਲਾਉਂਦੇ ਨੇ, ਯਾਨੀ ਕਿ ਉਗਰਤਾ ਮਤਲਬ ਹੁੜਦੁੰਗ ਮਚਾਉਂਦੇ ਨੇ ਉੱਥੇ, ਤੇ ਨਾਲ ਦੀ ਨਾਲ ਚਿੱਟੇ ਦਾ ਬੜਾ ਜ਼ਿਕਰ ਹੋ ਰਿਹਾ। ਲਗਾਤਾਰ ਪੰਜਾਬ ਦੇ ਵਿੱਚ ਚਿੱਟੇ ਦਾ ਜ਼ਿਕਰ ਹੁੰਦਾ ਹੈ ਕਿ ਪੰਜਾਬ ਦੇ ਵਿੱਚ ਚਿੱਟਾ ਬਹੁਤ ਹੈ, ਤੇ ਉਸ ਦੇ ਨਾਲ ਹੀ ਪੰਜਾਬ ਦੇ ਨੌਜਵਾਨਾਂ ਨੂੰ ਜੋੜ ਕੇ ਵੀ ਦੇਖਿਆ ਜਾਣ ਲੱਗ ਪਿਆ। ਹਾਲਾਂਕਿ ਬਹੁਤ ਸਾਰੀਆਂ ਮਿਸਾਲਾਂ ਸਾਨੂੰ ਅਜਿਹੀਆਂ ਵੀ ਦੇਖਣ ਨੂੰ ਮਿਲੀਆਂ ਜਿਹਦੇ ਵਿੱਚ ਪੰਜਾਬ ਦੇ ਨੌਜਵਾਨ ਇਸ ਉਦਾਹਰਨ ਨੂੰ ਤੋੜਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਨਸ਼ੇ ਦਾ ਪ੍ਰਕੋਪ ਪੰਜਾਬ ਦੇ ਵਿੱਚ ਵੱਧਦਾ ਤਾਂ ਜਦੋਂ ਗੁਆਂਢੀ ਸੂਬੇ ਦਾ ਜ਼ਿਕਰ ਕੀਤਾ ਜਾਵੇ, ਮੰਡੀ ਦੀ ਐਮਪੀ ਵੱਲੋਂ ਜ਼ਿਕਰ ਕੀਤਾ ਜਾਵੇ, ਤਾਂ ਉਸ ਤੋਂ ਬਾਅਦ ਸਿੱਧੇ ਤੌਰ ਤੇ ਪੰਜਾਬ ਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ। ਇਹ ਕਿਹਾ ਜਾ ਰਿਹਾ ਕਿ ਪੰਜਾਬ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਟਾਰਗੇਟ ਕੀਤਾ ਗਿਆ।
ਸੁਰਖਾਬ ਜੀ, ਕਿਤੇ ਇਸ ਗੱਲ ਦਾ ਗੁੱਸਾ ਤਾਂ ਨਹੀਂ ਕਿ ਫਿਲਮ ਐਮਰਜੈਂਸੀ ਉਸ ਨੂੰ ਅਟਕਣਾ ਪਿਆ ਰਿਲੀਜ਼ਿੰਗ ਡੇਟ, ਕਿਉਂਕਿ ਪੰਜਾਬੀਆਂ ਨੇ ਵਿਰੋਧ ਉਸ ਦਾ ਜਤਾਇਆ ਸੀ ਜਦੋਂ ਟ੍ਰੇਲਰ ਰਿਲੀਜ਼ ਹੋਇਆ? ਕਿਤੇ ਉਸ ਦਾ ਗੁੱਸਾ ਤਾਂ ਨਹੀਂ ਕੱਢਿਆ ਜਾ ਰਿਹਾ ਇਸ ਤਰੀਕੇ ਦੇ ਨਾਲ ਟਿੱਪਣੀ ਕਰਕੇ? ਲੋਕ ਇਹ ਵੀ ਸਵਾਲ ਜਿਹੜਾ ਉਹ ਕਰ ਰਹੇ ਨੇ।
ਦੇਖੋ, ਫਿਲਮ ਐਮਰਜੈਂਸੀ ਨੂੰ ਲੈ ਕੇ ਜਿਸ ਤਰ੍ਹਾਂ ਦੇ ਬਿਆਨ ਆਏ ਲਗਾਤਾਰ, ਇਹ ਵੀ ਕਿਹਾ ਗਿਆ ਕਿ ਬਾਲੀਵੁੱਡ ਦੇ ਵਿੱਚੋਂ ਕੋਈ ਵੀ ਮੇਰੇ ਨਾਲ ਨਹੀਂ ਖੜਦਾ, ਇਹ KangnaRanaut ਦਾ ਬਿਆਨ ਹੈ। ਉਸ ਤੋਂ ਬਾਅਦ ਹਾਲਾਂਕਿ ਜਿਸ ਤਰੀਕੇ ਦੇ ਬਿਆਨਬਾਜ਼ੀਆਂ ਚੱਲੀਆਂ ਫਿਲਮ ਐਮਰਜੈਂਸੀ ਨੂੰ ਲੈ ਕੇ, ਜੋ ਸਿੱਖ ਭਾਈਚਾਰੇ ਦੀ ਗੱਲ ਕਰ ਲਈਏ ਜਾਂ ਜੋ ਸਿੱਖ ਲੀਡਰਸ ਨੇ ਲਗਾਤਾਰ ਇਸ ਦਾ ਵਿਰੋਧ ਕੀਤਾ, ਤਾਂ ਉਸ ਤੋਂ ਬਾਅਦ ਫਿਲਮ ਬੈਨ ਲੱਗਦੀ ਹੈ, ਫਿਲਮ ਦੇ, ਮਾਫ ਕਰਨਾ, ਬੈਨ ਨਹੀਂ ਕਿਹਾ ਜਾ ਸਕਦਾ, ਫਿਲਮ ਦੇ ਉੱਤੇ ਰੋਕ ਲੱਗ ਜਾਂਦੀ ਹੈ, ਤਾਂ ਉਹ ਜਿਹੜਾ ਹਜੇ ਤੱਕ ਸੈਂਸਰ ਵੱਲੋਂ ਰੋਕ ਲਾਈ ਗਈ ਹੈ।
ਉਸ ਤੋਂ ਬਾਅਦ ਜਦੋਂ ਇਹ ਕਹਿਣਾ ਕਿ ਮੈਨੂੰ ਬਲਾਤਕਾਰ ਦੀਆਂ ਧਮਕੀਆਂ ਆਉਣ ਲੱਗ ਪਈਆਂ, ਕਿਉਂਕਿ ਸਿਮਰਨਜੀਤ ਮਾਨ ਦਾ ਇੱਕ ਬਿਆਨ ਆਉਂਦਾ ਹੈ, ਉਸ ਤੋਂ ਬਾਅਦ ਉਹ ਟਿੱਪਣੀਆਂ ਤੋਂ ਬਾਅਦ ਲਗਾਤਾਰ Kangana Ranaut ਫਿਰ ਚਰਚਾ ਦਾ ਜਿਹੜਾ ਕਿ ਹਿੱਸਾ ਰਹਿੰਦੀ ਹੈ। ਤੇ Kangana Ranaut ਇਹ ਵੀ ਕਹਿੰਦੀ ਆ ਕਿ ਮੈਨੂੰ ਜਿਹੜੀ ਕਿ ਬਲਾਤਕਾਰ ਦੀਆਂ ਧਮਕੀਆਂ ਆਉਣ ਲੱਗ ਪਈਆਂ ਨੇ, ਤਾਂ ਉਹ ਵੀ ਇੱਕ ਪੰਜਾਬ ਤੇ ਹਮਲਾ ਸੀ। ਇਸ ਤੋਂ ਪਹਿਲਾਂ ਐਮਰਜੈਂਸੀ ਜਦੋਂ ਪ੍ਰਮੋਸ਼ਨ ਐਮਰਜੈਂਸੀ ਦੀ ਕੀਤੀ ਜਾ ਰਹੀ ਸੀ, ਐਮਰਜੈਂਸੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਸੀ, ਤਾਂ ਉਦੋਂ Kangana Ranaut ਦਾ ਇੱਕ ਬਿਆਨ ਆਉਂਦਾ, ਜਦੋਂ ਏਅਰਪੋਰਟ ਵਾਲਾ ਮਸਲਾ ਹੁੰਦਾ, ਘਟਨਾਕ੍ਰਮ ਵਾਪਰਦਾ, ਕਿ ਪੰਜਾਬ ਦੇ ਵਿੱਚ ਅੱਤਵਾਦ ਇੱਕ ਵਾਰ ਫਿਰ ਵੱਧ ਰਿਹਾ। ਯਾਨੀ ਕਿ ਕਿਤੇ ਨਾ ਕਿਤੇ ਜਿਹੜੇ ਸਾਰੇ ਬਿਆਨ ਨੇ ਉਹ ਐਮਰਜੈਂਸੀ ਨਾਲ ਰਿਲੇਟਡ ਬਿਆਨ ਜ਼ਰੂਰ ਆਉਂਦੇ ਨੇ। ਦੂਜੇ ਪਾਸੇ Kangana Ranaut ਖੁਦ ਇਹ ਕਹਿੰਦੇ ਨੇ ਕਿ ਮੈਨੂੰ ਹੁਣ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਮੈਂ ਇਸ ਵਕਤ ਭਾਜਪਾ ਤੋਂ ਮੈਂਬਰ ਆ, ਭਾਜਪਾ ਦੀ ਮੈਂਬਰ ਪਾਰਲੀਮੈਂਟ ਆ, ਅਦਾਕਾਰਾ ਨਹੀਂ ਆ, ਸਿਰਫ ਅਦਾਕਾਰਾ ਨਹੀਂ ਆ। ਤਾਂ ਇਹਦਾ ਮਤਲਬ Kangana Ranaut ਦੇ ਬਿਆਨ ਕਿਤੇ ਨਾ ਕਿਤੇ ਉਹ ਅਦਾਕਾਰਾ ਵਾਲੇ ਕਿਰਦਾਰ ਨਾਲ ਜੁੜੇ ਹੋਏ ਜ਼ਰੂਰ ਸੀਗੇ, ਯਾਨੀ ਕਿ ਫਿਲਮ ਨੂੰ ਪ੍ਰਮੋਸ਼ਨ ਵਾਲੇ ਜ਼ਰੂਰ ਸੀ, ਚਾਹੇ ਉਹ ਕੰਟਰੋਵਰਸੀ ਸੀ, ਚਾਹੇ ਉਹ ਕਿਸੇ ਵੀ ਤਰੀਕੇ ਦੇ ਨਾਲ। ਪਰ ਜਦੋਂ ਹੁਣ ਦੇ ਮੌਜੂਦਾ ਦੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦਾ ਜ਼ਿਕਰ ਕਰ ਲਈਏ, ਤਾਂ ਇਹਦੇ ਵਿੱਚ ਜਿਹੜਾ ਸਿੱਧੇ ਤੌਰ ਤੇ ਪੰਜਾਬ ਦਾ ਨਾਂ ਲਏ ਬਿਨਾਂ ਪਰ ਗਵਾਂਢੀ ਸੂਬਾ ਕਹਿ ਕੇ ਟਾਰਗੇਟ ਕਰਨ ਦੀ ਕੋਸ਼ਿਸ਼ ਜ਼ਰੂਰ ਹੈ। ਤਾਂ ਉਹ ਜਿਹੜੇ ਬਿਆਨ ਕਿਤੇ ਨਾ ਕਿਤੇ ਉਗਰ ਨੇ, ਉਹਨਾਂ ਦਾ ਸੁਭਾਅ ਗਰਮ ਹੈ, ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜਿਹੜਾ ਕਿ ਜ਼ਰੂਰ ਅਸੀਂ ਕਹਿ ਦਈਏ ਕਿ ਐਮਰਜੈਂਸੀ ਦਾ ਹੁਣ ਦੇਖੋ ਚਰਚਾ ਤਾਂ ਕਈ ਤਰ੍ਹਾਂ ਦੀ ਚੱਲੇਗੀ ਕਿ ਐਮਰਜੈਂਸੀ ਫਿਲਮ ਨੂੰ ਲੈ ਕੇ ਕੰਗਣਾ ਦੇ ਉੱਤੇ ਇੱਕ ਤਰ੍ਹਾਂ ਦਾ ਦਬਾਅ ਜ਼ਰੂਰ ਨਜ਼ਰ ਆ ਰਿਹਾ, ਮਾਨਸਿਕ ਤੌਰ ਤੇ ਦਬਾਅ ਜ਼ਰੂਰ ਨਜ਼ਰ ਆ ਰਿਹਾ ਹੋਵੇਗਾ ਕਿ ਕੰਗਣਾ ਜਿਸ ਪ੍ਰਕਾਰ ਫਿਲਮ ਦੇ ਵਿੱਚ ਇੱਕ ਕਹਿ ਦਈਏ ਕਿ ਕੰਗਣਾ ਖੁਦ ਕਹਿੰਦੇ ਨੇ ਕਿ ਮੈਨੂੰ ਕਿਸੇ ਦੇ ਵੱਲੋਂ ਸਪੋਰਟ ਨਹੀਂ ਹੈ, ਬਾਲੀਵੁੱਡ ਦੇ ਵੱਲੋਂ ਕੋਈ ਮੈਨੂੰ ਸਮਰਥਨ ਨਹੀਂ ਮਿਲ ਰਿਹਾ ਤੇ ਮੇਰੀ ਫਿਲਮ ਨੂੰ ਰੋਕਿਆ ਗਿਆ ਹੈ, ਹਾਲਾਂਕਿ ਉਹ ਫਿਲਮ ਸੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਦਾਂ ਦੀਆਂ ਗੱਲਾਂ ਆ ਰਹੀਆਂ। ਉਹਨਾਂ ਦੇ ਵੀ ਕਹਿਣਾ ਕਿ ਬਹੁਤ ਸਾਰੇ ਕਿਰਦਾਰ ਨੇ ਉਹ ਕਾਲਪਨਿਕ ਨੇ, ਪਰ ਉਸ ਤੋਂ ਬਾਅਦ ਲਗਾਤਾਰ ਧੜਾਧੜ ਬਿਆਨ ਆਉਣਾ, ਉਹ ਬਿਆਨ ਕਿਤੇ ਨਾ ਕਿਤੇ ਕਈ ਤਰ੍ਹਾਂ ਦੀਆਂ ਸੰਕੇਤ ਵੀ ਦੇ ਸਕਦੇ ਨੇ। ਹੋ ਸਕਦਾ ਉਹ ਬਿਆਨ ਗੁੱਸੇ ਦਾ ਪ੍ਰਤੀਕ ਹੋਵੇ, ਹੋ ਸਕਦਾ ਉਹ ਬਿਆਨ ਆਪਣੇ ਲੋਕਾਂ ਨੂੰ ਸਮਝਾਉਣ ਦੇ ਲਈ ਹੋਵੇ, ਹੋ ਸਕਦਾ ਉਹ ਬਿਆਨ ਹੁਣ ਅਦਾਕਾਰ ਦੇ ਤੌਰ ਤੇ ਦਿੰਦੇ ਨੇ ਜਾਂ ਉਹ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਦਿੰਦੇ ਨੇ। ਇਹ ਇੱਕ ਵੱਡਾ ਸਵਾਲ ਜ਼ਰੂਰ ਹੈ। ਇਹ ਬਹੁਤ ਸਾਰੀਆਂ ਚੀਜ਼ਾਂ ਦਾ ਹੁਣ ਟਿੱਪਣੀਆਂ ਤੋਂ ਬਾਅਦ ਹੀ ਇਹਦੇ ਵਿੱਚ ਸਪਸ਼ਟ ਹੋਵੇਗਾ। ਲੇਕਿਨ ਭਾਜਪਾ ਕਹਿੰਦੀ ਹੈ ਕਿ ਕੰਗਣਾ ਦੇ ਨਿੱਜੀ ਬਿਆਨ ਨੇ ਤੇ ਪਾਰਟੀ ਆਪਦੇ ਆਪ ਨੂੰ ਉਹਨਾਂ ਬਿਆਨਾਂ ਤੋਂ ਵੱਖ ਕਰਦੀ ਹੈ, ਯਾਨੀ ਕਿ ਭਾਜਪਾ ਦਾ ਸਟੈਂਡ ਸਪਸ਼ਟ ਹੈ।
ਉਹੀ ਸਵਾਲ ਸੁਰਖਾਬ ਜੀ ਮੈਂ ਕਰਨ ਲੱਗੀ ਸੀ ਕਿ ਜਿਸ ਤਰੀਕੇ ਦੇ ਨਾਲ ਪਾਰਟੀ ਸਟੈਂਡ ਲੈਂਦੀ ਹੈ ਪੰਜਾਬ, ਅਗਰ ਅਸੀਂ ਬੀਜੇਪੀ ਦੀ ਗੱਲ ਕਰੀਏ ਲੀਡਰਸ਼ਿਪ ਦੀ, ਤਾਂ ਉਹ ਅਕਸਰ ਇਹ ਗੱਲ ਕਹਿ ਦਿੰਦੇ ਨੇ ਕਿ ਕੰਗਨਾ ਦਾ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਉਹਨਾਂ ਦਾ ਨਿੱਜੀ ਰਾਏ ਹੈ, ਨਿੱਜੀ ਟਿੱਪਣੀ ਹੈ, ਭਾਜਪਾ ਦੇ ਨਾਲ ਪਾਰਟੀ ਦਾ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਲੇਕਿਨ ਮੰਗ ਤਾਂ ਲਗਾਤਾਰ ਹੋ ਰਹੀ ਹੈ ਕਿ ਕੋਈ ਕਾਰਵਾਈ ਕੀਤੀ ਜਾਏ, ਕੋਈ ਐਕਸ਼ਨ ਲਿਆ ਜਾਏ। ਉਸ ਨੂੰ ਲੈ ਕੇ ਜ਼ਰੂਰ ਜਿਹੜਾ ਉੱਤੇ ਉਸ ਤੇ ਸਿਆਸਤ ਹੁੰਦੀ ਹੋਈ ਵੀ ਨਜ਼ਰ ਆ ਰਹੀ ਹੈ ਕਿ ਨਹੀਂ, ਕਾਰਵਾਈ ਤਾਂ ਨਹੀਂ ਹੁੰਦੀ, ਠੀਕ ਹੈ, ਸ਼ਬਦੀ ਤੌਰ ਦੇ ਉੱਤੇ ਲਿਖਤੀ ਰੂਪ ਦੇ ਵਿੱਚ ਕਹਿ ਦਿੱਤਾ ਗਿਆ ਕਿ ਗੁਰੇਜ਼ ਕੀਤਾ ਜਾਏ ਅਜਿਹੀਆਂ ਟਿੱਪਣੀਆਂ ਤੇ, ਲੇਕਿਨ ਕੋਈ ਕਾਰਵਾਈ, ਠੋਸ ਕਾਰਵਾਈ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ।
ਦੀਪਤੀ ਦੇਖੋ, ਇਸ ਬਿਆਨ ਦਾ, ਸਿਰਫ ਇਸ ਬਿਆਨ ਦਾ ਨਹੀਂ, ਹੁਣ ਤੱਕ ਕੰਗਣਾ ਨੇ ਜਿੰਨੇ ਵੀ ਬਿਆਨ ਦਿੱਤੇ ਆ, ਭਾਜਪਾ ਦੇ ਜਿਹੜੇ ਸਿਆਸੀ ਵਿਰੋਧੀ ਨੇ ਉਹਨਾਂ ਨੇ ਉਹ ਬਿਆਨਾਂ ਦੀ ਨਿਖੇਧੀ ਕੀਤੀ ਆ, ਉਹਨਾਂ ਬਿਆਨਾਂ ਨੂੰ ਨਿੰਦਣਯੋਗ ਕਿਹਾ, ਕਾਰਵਾਈ ਦੀ ਮੰਗ ਕੀਤੀ ਲਗਾਤਾਰ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਲਗਾਤਾਰ ਇਸ ਚੀਜ਼ ਦੀ ਮੰਗ ਕਰ ਰਿਹਾ ਕਿ ਕੰਗਣਾ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਉਹ ਸਮੇਂ ਦੇ ਨਾਲ ਉਹ ਕਾਰਵਾਈ ਵਾਲਾ ਜਿਹੜੇ ਬਿਆਨ ਨੇ ਜਾਂ ਉਹ ਮੰਗ ਆ ਉਹ ਠੰਡੀ ਪੈ ਜਾਂਦੀ ਹੈ ਤੇ ਫਿਰ ਕੋਈ ਨਾ ਕੋਈ ਵਿਵਾਦਿਤ ਬਿਆਨ ਕੰਗਣਾ ਦਾ ਸਾਹਮਣੇ ਆ ਜਾਂਦਾ।
ਬੇਸ਼ੱਕ ਜੇਪੀ ਨੱਡਾ ਤਲਬ ਕਰ ਲੈਂਦੇ ਨੇ, ਜੇਪੀ ਨੱਡਾ ਨਾਲ ਕੰਗਣਾ ਮੁਲਾਕਾਤ ਵੀ ਕਰਦੀ ਹੈ। ਉਸ ਤੋਂ ਬਾਅਦ ਇਹ ਵੀ ਬਿਆਨ ਸਾਹਮਣੇ ਆ ਜਾਂਦਾ ਕਿ ਮੈਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਮੈਂ ਹੁਣ ਅਦਾਕਾਰਾ ਨਹੀਂ ਹਾਂ, ਸਿਰਫ ਮੈਂ ਮੈਂਬਰ ਪਾਰਲੀਮੈਂਟ ਆ, ਭਾਜਪਾ ਦੀ ਮੈਂਬਰ ਆ, ਤੇ ਬਿਆਨ ਜਿਹੜੇ ਨੇ ਉਹ ਜ਼ਰੂਰ ਸੋਚ ਸਮਝ ਕੇ ਦੇਣੇ ਚਾਹੀਦੇ ਨੇ। ਇਹ ਸਪਸ਼ਟਤਾ, ਇਹ ਟਿੱਪਣੀਆਂ Kangana Ranaut ਦੀਆਂ ਨੇ। ਪਰ ਉਸ ਤੋਂ ਬਾਅਦ ਲਗਾਤਾਰ ਤੜਾਤੜ Kangana Ranaut ਦੇ ਬਿਆਨ ਆਉਣੇ, ਵਿਵਾਦਿਤ ਬਿਆਨ ਆਉਣੇ, ਤੇ ਉਸ ਤੋਂ ਬਾਅਦ ਪਾਰਟੀ ਦਾ ਇਹ ਕਹਿ ਦੇਣਾ ਕਿ ਕੰਗਣਾ ਦੇ ਨਿੱਜੀ ਬਿਆਨ ਨੇ। ਸਿੱਧੇ ਤੌਰ ਤੇ ਕਹਿ ਦਈਏ ਕੰਗਣਾ ਦੇ ਨਿੱਜੀ ਬਿਆਨ ਨੇ, ਚਾਹੇ ਉਹ ਕਿਸਾਨਾਂ ਨੂੰ ਲੈ ਕੇ ਹੋਵੇ, ਚਾਹੇ ਉਹ ਬੀਬੀਆਂ ਨੂੰ ਲੈ ਕੇ ਹੋਵੇ, ਚਾਹੇ ਉਹ ਪੰਜਾਬ ਨੂੰ ਲੈ ਕੇ ਹੋਵੇ, ਚਾਹੇ ਇਸ ਵਕਤ ਪੰਜਾਬ ਦੇ ਨੌਜਵਾਨਾਂ ਨੇ ਐਮਰਜੈਂਸੀ ਫਿਲਮ ਨੂੰ ਲੈ ਕੇ ਹੋਵੇ। ਤਾਂ ਕੰਗਣਾ ਦੇ ਇਹਨਾਂ ਬਿਆਨਾਂ ਤੋਂ ਜੇਕਰ ਭਾਜਪਾ ਕਿਨਾਰਾ ਕਰ ਰਹੀ ਹੈ ਤਾਂ ਭਾਜਪਾ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਕਿਤੇ ਨਾ ਕਿਤੇ ਕੰਗਣਾ ਦਿੱਤੇ ਹੋਏ ਬਿਆਨ ਭਾਜਪਾ ਦੇ ਲਈ ਵੱਡੀ ਸੱਟ ਜ਼ਰੂਰ ਹੋ ਸਕਦੇ ਨੇ, ਲੋਕਾਂ ਦੇ ਵਿੱਚ ਗੁੱਸਾ ਜ਼ਰੂਰ ਪੈਦਾ ਕਰ ਸਕਦੇ ਨੇ, ਤੇ ਖਾਸ ਤੌਰ ਤੇ ਭਾਜਪਾ ਪ੍ਰਤੀ, ਖਾਸ ਤੌਰ ਤੇ ਪੰਜਾਬ ਦੇ ਵਿੱਚ ਇੱਕ ਐਂਟੀ ਭਾਜਪਾ ਜਿਹੜੀ ਮੂਵਮੈਂਟ ਰਹਿੰਦੀ ਆ, ਜਿਹੜੀ ਕਿਤੇ ਨਾ ਕਿਤੇ ਚੱਲਦੀ ਰਹਿੰਦੀ ਆ, ਉਸ ਨੂੰ ਵੱਡਾ ਕਰ ਸਕਦੇ ਨੇ। ਤੇ ਉਹ ਬਚਾਅ ਜਿਹੜਾ ਕੰਗਣਾ ਦੇ ਬਿਆਨਾਂ ਤੋਂ ਜ਼ਰੂਰ ਭਾਜਪਾ ਕਰਦੀ ਨਜ਼ਰ ਆਉਂਦੀ ਹੈ। ਬੇਸ਼ੱਕ ਇਹ ਕਹਿੰਦੀ ਹੈ ਕਿ ਕੰਗਣਾ ਦੇ ਨਿੱਜੀ ਬਿਆਨ ਨੇ, ਕੰਗਣਾ ਨੂੰ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਹਰਜੀਤ ਗਰੇਵਾਲ ਖੁਦ ਆ ਕੇ ਕਹਿੰਦੇ ਨੇ ਕਿ ਗਿਆਨ ਦੀ ਕਮੀ ਹੈ, ਇਹ ਕਿਤੇ ਨਾ ਕਿਤੇ ਸਾਰੀਆਂ ਚੀਜ਼ਾਂ ਜਿਹੜਾ ਘਾਟ ਹੈ, ਇਹ ਚੀਜ਼ਾਂ ਗਿਆਨ ਦੀ ਘਾਟ ਹੋਣ ਕਰਕੇ ਬਿਆਨ ਦਿੱਤੇ ਜਾਂਦੇ, ਨਿਖੇਧੀਆਂ ਵੀ ਹੋ ਰਹੀਆਂ ਨੇ। ਪਰ ਸਿਰਫ ਇਹ ਨਿਖੇਧੀਆਂ ਉਹਨਾਂ ਬਿਆਨਾਂ ਤੇ ਕੋਈ ਬਹੁਤਾ ਪ੍ਰਭਾਵ ਪਾਉਂਦੀਆਂ ਨਜ਼ਰ ਨਹੀਂ ਆਉਂਦੀਆਂ, ਸਗੋਂ ਬਿਆਨ ਜਿਹੜੇ ਵਿਵਾਦਾਂ ਨੂੰ ਵੱਧ ਜਨਮ ਦੇ ਰਹੇ ਨੇ। ਤੇ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਹਿ ਦਈਏ ਕਿ ਪੰਜਾਬ ਦੇ ਵਿੱਚ ਇੱਕ ਸਿਆਸੀ ਮਾਹੌਲ ਨੂੰ ਵਿਗਾੜਨ ਦੀ ਕੋਸ਼ਿਸ਼ ਵੀ ਮੈਂ ਕਹਿ ਸਕਦਾ ਕਿ ਕਿਤੇ ਨਾ ਕਿਤੇ ਹੁੰਦੀ ਨਜ਼ਰ ਆ ਰਹੀ ਹੈ। ਇਸ ਤੋਂ ਬਾਅਦ ਵਿਰੋਧੀ ਇੱਕ ਵਾਰ ਫੇਰ ਜਿਹੜਾ ਕਿ ਅੱਜ ਦੇ ਇਸ ਵਾਇਰਲ ਵੀਡੀਓ ਤੋਂ ਬਾਅਦ ਵਿਰੋਧੀ ਜ਼ਰੂਰ ਕਿਤੇ ਨਾ ਕਿਤੇ ਹਾਵੀ ਹੁੰਦੇ ਨਜ਼ਰ ਆਉਣਗੇ, ਲਗਾਤਾਰ ਕੰਗਣਾ ਦੇ ਉੱਪਰ ਉਹ ਕਾਰਵਾਈਆਂ ਦੀ ਮੰਗ ਕਰਨਗੇ। ਪਰ ਉਹ ਕਾਰਵਾਈਆਂ ਕਦੋਂ ਹੋਣਗੀਆਂ, ਜਾਂ ਸਿੱਧੇ ਤੌਰ ਤੇ ਕਹਿ ਦਈਏ ਕਿ ਕੰਗਣਾ ਦੇ ਵਿਵਾਦਿਤ ਬਿਆਨ ਨੇ ਇਹ ਕਦੋਂ ਤੱਕ ਬੰਦ ਹੋਣਗੇ? ਕੀ ਇਹ ਸਿਰਫ ਐਮਰਜੈਂਸੀ ਫਿਲਮ ਨਾਲ ਸੰਬੰਧਿਤ ਨੇ? ਕੀ ਇਹ ਸਿਰਫ ਐਮਰਜੈਂਸੀ ਫਿਲਮ ਆਉਣ ਤੱਕ, ਰਿਲੀਜ਼ ਹੋਣ ਤੱਕ ਜਿਹੜਾ ਕਿ ਬਿਆਨ ਆਉਂਦੇ ਰਹਿਣਗੇ, ਜਾਂ ਇਸ ਤੋਂ ਅੱਗੇ ਵੀ ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ? ਸੋ ਤਮਾਮ ਉਹ ਚੀਜ਼ਾਂ ਨੇ, ਕਾਰਵਾਈ ਦੀ ਮੰਗ ਤਾਂ ਦੇਖੋ ਲਗਾਤਾਰ ਕੀਤੀ ਜਾ ਰਹੀ ਹੈ, ਪਰ ਪੁਖਤਾ ਕਾਰਵਾਈ ਕੋਈ ਨਹੀਂ ਹੋ ਰਹੀ। ਜੇ ਕਾਰਵਾਈ ਦੇ ਨਾਂ ਤੇ ਹੋਇਆ ਤਾਂ ਬੀਜੇਪੀ ਨੇ ਪੱਲਾ ਝਾੜ ਲਿਆ। ਬੀਜੇਪੀ ਕਹਿੰਦੀ ਹੈ ਕਿ ਨਿੱਜੀ ਬਿਆਨ ਨੇ, ਪਾਰਟੀ ਨਾਲ ਕੋਈ ਲੈਣਾ ਨਹੀਂ, ਪਾਰਟੀ ਆਪਣੇ ਸਟੈਂਡ ਤੇ ਵੱਖਰੀ ਹੈ। ਜੇਕਰ ਕੰਗਣਾ ਅਜਿਹੇ ਨਿੱਜੀ ਬਿਆਨ ਦੇ ਰਹੀ ਹੈ ਤਾਂ ਪਾਰਟੀ ਕੰਗਣਾ ਨੂੰ ਸਾਈਡਲਾਈਨ ਕੀਤਾ ਜਾਣਾ ਚਾਹੀਦਾ। ਇਹ ਮੰਗ ਲਗਾਤਾਰ ਵਿਰੋਧੀਆਂ ਵੱਲੋਂ ਉੱਠ ਰਹੀ ਹੈ। ਸੋ ਕਿਤੇ ਨਾ ਕਿਤੇ ਕੰਗਣਾ ਦੇ ਇਹਨਾਂ ਬਿਆਨਾਂ ਦਾ ਭਾਜਪਾ ਨੂੰ ਜ਼ਰੂਰ ਡੈਂਟ ਪੈ ਰਿਹਾ ਹੈ, ਚਾਹੇ ਉਹ ਹਰਿਆਣੇ ਦੀਆਂ ਚੋਣਾਂ ਹੋਣ, ਕਿਸਾਨਾਂ ਦੇ ਉੱਤੇ ਦਿੱਤੇ ਗਏ ਬਿਆਨ ਦੀ ਗੱਲ ਹੋਵੇ, ਚਾਹੇ ਇਸ ਵਕਤ ਪੰਜਾਬ ਦੇ ਵਿੱਚ ਜੋ ਭਾਜਪਾ ਕਿਤੇ ਨਾ ਕਿਤੇ ਖੁਦ ਨੂੰ ਸਟੈਂਡ ਕਰਨ ਦੀ ਗੱਲ ਕਰ ਰਹੀ ਹੈ ਤਾਂ ਉਹ ਬਿਆਨਾਂ ਦੀ ਗੱਲ ਹੋਵੇ, ਤਾਂ ਜ਼ਰੂਰ ਕਿਤੇ ਨਾ ਕਿਤੇ ਭਾਜਪਾ ਉਹ ਬਿਆਨਾਂ ਤੋਂ ਖੁਦ ਨੂੰ ਪੰਜਾਬ ਜਾਂ ਹਰਿਆਣੇ ਦੇ ਲਈ ਵੱਖਰਾ ਕਰਦੀ ਤਾਂ ਨਜ਼ਰ ਆਉਂਦੀ ਹੈ। ਪਰ ਇਹ ਵੀ ਗੱਲ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਭਾਜਪਾ ਨੂੰ ਉਹਦਾ ਵੱਡਾ ਅਸਰ ਜ਼ਰੂਰ ਪੈ ਰਿਹਾ, ਤੇ ਜੇਕਰ ਇਹ ਲੜੀ ਨਹੀਂ ਰੁਕਦੀ ਤਾਂ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਾਰਵਾਈ ਵੀ ਹੋ ਸਕੇ।
ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਇਹਨਾਂ ਬਿਆਨਾਂ ਦੀ ਇਹ ਹੈ ਕਿ ਆਪਸੀ ਭਾਈਚਾਰੇ ਦੇ ਵਿੱਚ ਖਟਾਸ ਸੁਰਖਾਬ ਜੀ ਕਿਤੇ ਨਾ ਕਿਤੇ ਜਿਹੜੀ ਹੈ ਉਹ ਪੈਦਾ ਹੁੰਦੀ ਹੈ ਜਾਂ ਵੱਧਦੀ ਕਹਿ ਲਓ। ਅਗਰ ਬੈਕ ਟੂ ਬੈਕ ਅਜਿਹੇ ਬਿਆਨ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਤਾਂ ਜੋ ਆਪਸੀ ਭਾਈਚਾਰਾ ਇਸ ਮੁਲਕ ਦੇ ਵਿੱਚ ਹੈ, ਖਾਸ ਤੌਰ ਦੇ ਉੱਤੇ ਹਿਮਾਚਲ ਪੰਜਾਬ ਦੇ ਵਿੱਚ ਹੀ ਲੈ ਲਓ, ਕਿਉਂਕਿ ਹਰ ਧਰਮ ਦਾ ਲੋਕ ਰਹਿ ਰਹੇ ਹੋ, ਆਪਸੀ ਪਿਆਰ ਦੇ ਵਿੱਚ ਰਹਿ ਰਹੇ ਨੇ, ਲੇਕਿਨ ਜਦੋਂ ਅਜਿਹੀਆਂ ਟਿੱਪਣੀਆਂ ਹੋ ਜਾਣ ਫਿਰ ਉਹ ਭਾਈਚਾਰੇ ਦੇ ਉੱਤੇ ਵੀ ਤਾਂ ਸਿੱਧਾ ਅਸਰ ਪੈਂਦਾ, ਜੋ ਚਿੰਤਾਜਨਕ ਹੈ।
ਦੇਖੋ, ਭਾਈਚਾਰੇ ਉੱਪਰ ਸਿੱਧਾ ਅਸਰ ਪੈ ਰਿਹਾ ਹੈ। ਜੇਕਰ ਤੁਸੀਂ ਹਿਮਾਚਲ ਟੂਰਿਜ਼ਮ ਦੀ ਗੱਲ ਕਰੋ, ਉਹਦੇ ਤੇ ਅਸਰ ਪਿਆ। ਜਿਸ ਮੁਤਾਬਿਕ ਇਸ ਵਾਰ ਸਾਨੂੰ ਹਿਮਾਚਲ ਤੋਂ ਘਟਨਾਵਾਂ ਸਾਹਮਣੇ ਆਈਆਂ, ਜੋ ਝੜਪਾਂ ਸਾਹਮਣੇ ਆਈਆਂ, ਜੋ ਲੜਾਈ ਦੀਆਂ ਘਟਨਾਵਾਂ ਸਾਹਮਣੇ ਆਈਆਂ, ਉਸ ਤੋਂ ਬਾਅਦ ਅਸਰ ਜ਼ਰੂਰ ਪਿਆ। ਉਹ ਅਸਰ ਇਹ ਪਿਆ ਕਿ ਜਿਹੜੇ ਲੋਕ ਹਿਮਾਚਲ ਨੂੰ ਜ਼ਿਆਦਾ ਜਾਂਦੇ ਸੀ, ਕਿਉਂਕਿ ਪੰਜਾਬ ਦੇ ਲੋਕ ਹੀ ਹੈ ਜਿਹੜੇ ਮੋਟਰਸਾਈਕਲਾਂ ਤੇ, ਆਪਣੀਆਂ ਗੱਡੀਆਂ ਤੇ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਖਾਸ ਤੌਰ ਤੇ ਸਭ ਤੋਂ ਵੱਧ ਹਿਮਾਚਲ ਜਾਂਦੇ ਸੀ, ਤਾਂ ਉਹਦਾ ਅਸਰ ਕਿਤੇ ਨਾ ਕਿਤੇ ਜ਼ਰੂਰ ਪੈਂਦਾ ਨਜ਼ਰ ਆਇਆ। ਇੱਕਾ ਦੁੱਕਾ ਘਟਨਾਵਾਂ, ਜਿਹੜੀਆਂ ਨਫ਼ਰਤ ਭਰੀਆਂ ਘਟਨਾਵਾਂ ਸਾਨੂੰ ਦੇਖਣ ਨੂੰ ਮਿਲੀਆਂ। ਲੇਕਿਨ ਪੰਜਾਬ ਤੇ ਹਿਮਾਚਲ ਦੇ ਲੋਕ ਇਹ ਵੀ ਗੱਲ ਨੂੰ ਸਮਝਦੇ ਨੇ ਕਿ ਆਪਸੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣਾ ਆ, ਕਿਉਂਕਿ ਹਿਮਾਚਲ ਦਾ ਜਿਹੜਾ ਟੂਰਿਜ਼ਮ ਦਾ ਜ਼ਿਆਦਾ ਜਿਹੜਾ ਆਮਦਨ ਦੀ ਗੱਲ ਕਰ ਲਈਏ, ਉਹ ਪੰਜਾਬ ਤੋਂ ਹੀ ਹੁੰਦੀ ਹੈ। ਪੰਜਾਬ ਦੇ ਇਹਨਾਂ ਨੌਜਵਾਨਾਂ ਜਾਂ ਪੰਜਾਬ ਦੇ ਲੋਕਾਂ ਕਰਕੇ ਹੀ ਹੁੰਦੀ ਹੈ ਕਿ ਗਰਮੀਆਂ ਦੀ ਛੁੱਟੀਆਂ ਦੇ ਵਿੱਚ ਪੰਜਾਬ ਦੇ ਲੋਕ ਹਿਮਾਚਲ ਦੇ ਜਿਹੜੇ ਪਹਾੜੀ ਇਲਾਕੇ ਨੇ, ਉਹਨਾਂ ਵਿੱਚ ਜਾ ਕੇ ਰਹਿਣਾ ਪਸੰਦ ਕਰਦੇ ਨੇ ਤੇ ਜਿਹੜੀ ਉੱਥੇ ਕਮਾਈ ਹੁੰਦੀ ਆ, ਉਹ ਹਿਮਾਚਲ ਦੇ ਲੋਕਾਂ ਨੂੰ ਹੁੰਦੀ ਹੈ। ਸੋ ਇਹ ਕਿਤੇ ਨਾ ਕਿਤੇ ਵਪਾਰਕ ਸਾਂਝ ਜਿਹੜੀ ਕਿ ਹੈ, ਉਹ ਭਾਈਚਾਰਕ ਸਾਂਝ ਜਿਹੜੀ ਕਿ ਹੈ, ਉਹ ਬਰਕਰਾਰ ਹੈ। ਇੱਕਾ ਦੁੱਕਾ ਘਟਨਾਵਾਂ ਜ਼ਰੂਰ ਹੋਈਆਂ, ਪਰ ਉਹ ਉਸ ਤੋਂ ਬਾਅਦ ਜਦੋਂ ਹੁਣ ਇਹ ਬਿਆਨ ਆਉਣਾ ਕਿ ਸਾਡੀ ਇੱਕ ਗ੍ਰਾਮੀਣ ਸੰਸਕ੍ਰਿਤੀ ਹੈ, ਪਰ ਜਦੋਂ ਗਵਾਂਢੀ ਸੂਬਿਆਂ ਦੇ ਲੋਕ ਨੌਜਵਾਨ ਚਿੱਟਾ ਪੀਂਦੇ ਨੇ, ਇੱਥੇ ਆ ਕੇ ਉਗਰਤਾ ਕਰਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਗਰਮ ਸੁਭਾਅ ਵਾਲੇ ਨੇ, ਤਾਂ ਉਹ ਸਾਡੀ ਸੱਭਿਅਤਾ ਨੂੰ ਕਿਤੇ ਨਾ ਕਿਤੇ ਅਸਰ ਪਾ ਰਹੇ ਨੇ। ਇਹ ਬਿਆਨ Kangana Ranaut ਦਾ ਹੈ। ਤਾਂ ਹੋ ਸਕਦਾ Kangana Ranaut ਨੇ ਹਿਮਾਚਲ ਦੇ ਨੌਜਵਾਨਾਂ ਪ੍ਰਤੀ ਕੋਈ ਸੁਹਿਰਦਤਾ ਵਾਲਾ ਬਿਆਨ ਦਿੱਤਾ ਹੋਵੇ, ਪਰ ਜਿਸ ਤਰੀਕੇ ਦੇ ਨਾਲ ਗਵਾਂਢੀ ਸੂਬੇ ਨੂੰ ਟਾਰਗੇਟ ਕਰਨ ਦੀ ਗੱਲ ਕੀਤੀ ਗਈ ਹੈ, ਤਾਂ ਹਾਲਾਂਕਿ ਕੰਗਣਾ ਦੇ ਵਿਵਾਦਿਤ ਬਿਆਨਾਂ ਤੋਂ ਬਾਅਦ ਲਗਾਤਾਰ ਉਹ ਬਿਆਨ ਕਿਤੇ ਨਾ ਕਿਤੇ ਅਸਰ ਜ਼ਰੂਰ ਕਰਦੇ ਨੇ, ਤਾਂ ਉਹ ਬਿਆਨ ਹੋ ਸਕਦਾ ਹੈ ਕਿ ਇਸ ਵਕਤ ਕੋਈ ਹੋਰ ਹਾਵੀ ਅਸਰ ਕਰਦੇ ਹੋਏ ਨਜ਼ਰ ਆਉਣ। ਜੇਕਰ ਟੂਰਿਜ਼ਮ ਦੀ ਗੱਲ ਆਵੇ, ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਗਰਮੀਆਂ ਦੀ ਛੁੱਟੀਆਂ ਦੇ ਦੌਰਾਨ ਹਿਮਾਚਲ ਦੇ ਵਿੱਚ ਘਟਨਾਵਾਂ ਹੋਈਆਂ, ਤਾਂ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਪਲੇਟਫਾਰਮ ਦੇ ਸਾਹਮਣੇ ਗੱਲਾਂ ਸਾਹਮਣੇ ਆਈਆਂ ਕਿ ਹਿਮਾਚਲ ਨਾ ਜਾ ਕੇ ਹੋਰਨਾਂ ਜਿਹੜੇ ਪਹਾੜੀ ਇਲਾਕੇ ਨੇ, ਹਿਲ ਸਟੇਸ਼ਨ ਨੇ, ਉਹਨਾਂ ਵੱਲ ਜਾਇਆ ਜਾਵੇ, ਹੋਰਨਾਂ ਸੂਬਿਆਂ ਵੱਲ ਜਾਇਆ ਜਾਵੇ, ਤਾਂ ਇਸ ਦਾ ਅਸਰ ਪੈਂਦਾ ਨਜ਼ਰ ਆਇਆ। ਬਹੁਤੇ ਲੋਕਾਂ ਨੇ ਪੰਜਾਬ ਦੇ ਐਤਕੀ ਬਹੁਤੇ ਲੋਕ ਕਸ਼ਮੀਰ ਗਏ ਨੇ, ਕਸ਼ਮੀਰ ਘੁੰਮਣ ਗਏ ਨੇ ਹਿਮਾਚਲ ਨੂੰ ਛੱਡ ਕੇ, ਤਾਂ ਟੂਰਿਜ਼ਮ ਤੇ ਅਸਰ ਤਾਂ ਜ਼ਰੂਰ ਪਿਆ ਇਸ ਚੀਜ਼ ਦਾ, ਕਿਉਂਕਿ ਉਹ 2-3 ਮਹੀਨੇ ਹੀ ਹੁੰਦੇ ਨੇ ਜਦੋਂ ਇਹ ਇੱਕ ਸਿੱਧੇ ਤੌਰ ਤੇ ਕਹਿ ਦਈਏ ਕਿ ਆਮਦਨ ਦਾ ਇੱਕ ਵੱਡਾ ਸੋਰਸ ਕਿਤੇ ਨਾ ਕਿਤੇ ਹਿਮਾਚਲ ਦੇ ਲਈ ਪੈਦਾ ਹੁੰਦਾ ਹੈ। ਤੇ ਜਿਹੜੀ ਇਹ ਭਾਈਚਾਰਕ ਸਾਂਝ ਹੀ ਹੈ, ਇਹ ਉਸ ਦੇ ਉੱਤੇ ਵੀ ਇੱਕ ਵੱਖਰਾ, ਅਸੀਂ ਕਹਿ ਦਈਏ ਕਿ ਇੱਕ ਧਾਗੇ ਦਾ ਕੰਮ ਕਰਦੀ, ਇੱਕ ਵੱਖਰੀ ਡੋਰ ਦਾ ਉਸ ਦੇ ਉੱਤੇ ਕੰਮ ਕਰਦੀ ਹੋਈ ਨਜ਼ਰ ਆਉਂਦੀ ਹੈ। ਪਰ ਜਦੋਂ ਅਜਿਹੇ ਬਿਆਨ ਸਾਹਮਣੇ ਆਉਂਦੇ ਨੇ, ਗਵਾਂਢੀ ਸੂਬਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਕੁਝ ਲੋਕਾਂ ਕਰਕੇ, ਮੈਂ ਕਹੂੰਗਾ ਸਾਰੇ ਲੋਕ ਤਾਂ ਨਹੀਂ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੋਈਆਂ, ਕੁਝ ਲੋਕਾਂ ਕਰਕੇ ਗਵਾਂਢੀ ਸੂਬੇ ਨੂੰ ਪੂਰਨ ਰੂਪ 'ਚ ਟਾਰਗੇਟ ਕੀਤਾ ਜਾਂਦਾ ਤੇ ਸਾਵਧਾਨੀ ਵਰਤਣ ਦੇ ਨਾਂ ਤੇ ਇੱਕ ਤੌਰ ਤੇ ਕਹਿ ਦਈਏ ਕਿ ਡਰਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਜ਼ਰੂਰ ਕਿਤੇ ਨਾ ਕਿਤੇ ਅਸੀਂ ਕਹਿ ਦਈਏ ਕਿ ਜਿਹੜੇ ਭਾਈਚਾਰਕ ਸਾਂਝ ਹੈ ਜਾਂ ਇਹਦੇ ਵਿੱਚ ਜਿਹੜਾ ਇੱਕ ਆਪਸੀ ਰਿਸ਼ਤਾ ਆ, ਉਹਦੇ ਵਿੱਚ ਖਟਾਸ ਜ਼ਰੂਰ ਪੈਦਾ ਹੋ ਸਕਦੀ ਹੈ, ਜਿਹੜੀ ਸੰਭਾਵਨਾ ਰਹਿੰਦੀ ਹੈ। ਪਰ ਪੰਜਾਬ ਜਾਂ ਹਿਮਾਚਲ ਦੇ ਲੋਕਾਂ ਦੀ ਗੱਲ ਕਰ ਲਈਏ, ਬਹੁਤ ਸਿਆਣੇ ਲੋਕ ਨੇ, ਬਹੁਤ ਸਮਝਦਾਰ ਸੂਝਵਾਨ ਲੋਕ ਨੇ, ਤਾਂ ਉਹ ਜ਼ਰੂਰ ਇਹਨਾਂ ਚੀਜ਼ਾਂ ਦੇ ਉੱਤੇ ਕਿਤੇ ਨਾ ਕਿਤੇ ਅਸੀਂ ਕਹਿੰਦੇ ਕਿ ਆਪਣੇ ਉੱਤੇ ਬਹੁਤਾ ਡੂੰਘਾ ਅਸਰ ਨਹੀਂ ਹੋਣ ਦੇਣਗੇ। ਪਰ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੋਈ ਨਤੀਜਾ ਪੋਜ਼ਿਟਿਵ ਜਾਂ ਨੈਗੇਟਿਵ ਆਉਂਦਾ ਹੈ, ਉਹ ਤਾਂ ਦੀਪਤੀ ਆਉਣ ਵਾਲਾ ਸਮਾਂ ਹੀ ਤੈਅ ਕਰ ਸਕਦਾ ਹੈ।
ਠੀਕ ਹੈ ਸੁਰਖਾਬ ਜੀ, ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ, ਗੱਲਬਾਤ ਦੇ ਲਈ। ਤਾਂ Kangana Ranaut ਬਾਲੀਵੁੱਡ ਅਦਾਕਾਰਾ ਔਰ ਭਾਜਪਾ ਤੋਂ ਮੰਡੀ ਤੋਂ।